ਉਠੀ ਅਕਲ ਜਿਤਨੇ ਅਸ਼ਿਰ ਤੱਕ ਮਨੁੱਖ ਦੀ ਮੌਜੂਦ ਹੈ ਕਾਮਨਾ ਗ੍ਰਸੇ ਜਿਤਨੇ ਅਸ਼ਿਰ ਤੱਕ ਲੋਕ ਮੌਜੂਦ ਨੇ ਇਹ ਜਾਦੂ ਟੋਣੇ ਤਾਂ ਅਗੇ ਤਵੀਜ਼ਾਂ ਚਲਦੀਆਂ ਰਹਿਣਗੀਆਂ ਚਲਦੀਆਂ ਹੈ ਤਵੀਜ਼ ਇਸ ਮਾਮਲੇ ਸਿੱਖ ਤੇ ਬੜੇ ਪੌਲੇ ਮੈਂ ਲੇਖ ਹੈ ਹੈਰਾਨੇਗੀ ਇਸ ਵਾਸਤੇ ਬਣਾਉਟੀ ਗੁਰੂ ਜਿਤਨੇ ਪੰਜਾਬ ਦੇ ਚ ਨੇ ਸ਼ਾਇਦ ਸਾਰੇ ਹਿੰਦੁਸਤਾਨ ਵਿੱਚ ਕਿਤੇ ਹੋ ਮੈਂ ਤੇ ਹੈਰਾਨ ਹੋਣਾ ਬੜੇ ਬੜੇ ਗੁਰਮੁਖਾਂ ਨੂੰ ਦੇਖ ਕੇ जब कहने नग पाए ने फलाने ब्राह्मण ने कहा है नग पा लह पत्थर पा ले तेरा कम सिद्ध हो जाएगा तो जी पत्थर ना ही कम सिद्ध होते रब की फिर कोई लौड़ ही नहीं वह तो मात ऐसे ऐसे वहमी में ने, भारत दरान भी मैं देखे रस्ते बिल्ली बिली रस्ता किधरे कट जाए नहीं आप शगन हो गया ऐसे बंद का रब तो गुरु बिल्ली है और कुछ भी नहीं भी मैस कर निछा गई है ਕੈਨਾਂ ਅਭਿਸ਼ਗਨ ਹੋ ਗਏ ਹੱਦ ਛੋਟੀਆਂ ਛੋਟੀਆਂ ਗੱਲਾਂ ਤੇ ਰੱਬੀ ਵਿਸ਼ਵਾਸ ਰੱਬੀ ਭਰੋਸਾ ਮਨੋਂ ਕੁਦਾ ਟੁੱਟਦਾ ਹੈ ਤੇ ਵੀ ਮੈਲਸ ਕਰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁਲਣਾ ਨਾ ਪਹਿਲੇ ਪਾਤਸ਼ਾਹ ਜੀ ਦਾ ਭਾਏ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕੇ ਚਾਹਤ ਹੈ ਗੁਰੂ ਨਾਨਕ ਭਾਏ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕੇ ਚਾਹਤ ਹੈ ਸਭ ਕਰੇ ਕਰਾਇਆ ਪਰਮਾਤਮਾ ਹੀ ਕਰਨ ਕਰਨ ਜਾਰਾ ਮਾਰਾ ਤਾਪ ਸਿਰਤ ਸਾਬ ਸਭ ਹਰ ਕੇ ਵਸ ਹੈ ਲਾਗ ਸਕੈ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਟੂਣਾ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵੈਮ ਤੋਂ ਮਾਰ। ਕੋਈ ਆਖੋ ਕਿ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ ਸਮਝ ਲੋ ਤੇ ਮਨ ਨੇ ਮੰਨ ਲਿਆ ਤੇ ਮੰਜੀ ਤੇ ਪਹ ਜਾਏਗਾ ਇਹ ਵੀ ਮਾਸਕ ਇਸ ਵਾਸਤੇ ਵੈਦਾਨੋ ਹਕੀਮਾਨੋ ਨੂੰ ਦੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ 'ਚ ਪਹਿਲੇ ਭੈੰਕਰ ਤੋਂ ਭੈੰਕਰ ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਿਹਾ ਨਾ ਮੈਂ ਛੁਟਕਿਆਂ ਚ ਠੀਕ ਹੋ ਜਾਏਗਾ ਕੁਝ ਵੀ ਨਹੀਂ। ਪਰ ਉਹਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਢਾਂ। ਪਹਿਲੇ ਮਨ ਦੇ ਚੋਂ। ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਲਈਏ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਲਈਏ। ਤੇ ਤਿੰਨ ਚਾਰ ਡਾਕਟਰ ਕਹਿ ਜਾਂਦੇ ਆਪੇ ਹੀ ਵਿਰੋਸਾ ਹੋ ਗਿਆ। ਤੂੰ ਸਮਝ ਲਓ ਮਨ ਜਿੱਥੇ ਬਹਿ ਜਾਏਗਾ ਹੋ ਗਿਆ। ਕਿ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਦਾਲ ਦੇ ਤਵੀਜ਼ਾਂ ਤੇ ਕੰਮ ਇਸ ਤਰ੍ਹਾਂ ਹੀ ਚੱਲਦਾ ਹੈ ਮੈਨੂੰ ਕੈਨੇਡਾ ਦੇ ਇੱਕ ਸਿੰਘ ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਤਾਂ ਅਗੇ ਤਵੀਜ਼ਾਂ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਅਸੂਰਾਂ ਦੇ ਵੀ 18 18 ਮੁੰਡੇ ਪਈ ਆਉਂਦੇ ਨੇ ਅਗੇ ਤਵੀਜ਼ ਲੈਂਦੇ ਫੈਤੇ ਇਹ ਤੇ ਹੁੰਦੇ ਨੇ ਕਿਸੇ ਕਰਦੇ ਨਹੀਂ ਆਉਂਦਾ ਨਹੀਂ ਹੁੰਦਾ ਵਾਕੀ ਤੇ ਹੁੰਦੇ ਪੈਣ ਤੇ ਅਗੇ ਤਵੀਜ਼ ਨਾਲ ਹੁੰਦੇ ਪੈਣ ਪਰ ਕੀ ਕੀਤਾ ਜਾਏ ਕਾਮਨਾ ਦਾ ਗਸਿਆ ਹੋਇਆ ਮਨਕ ਭਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਕੁੱਤੇ ਦੀ ਤਰ੍ਹਾਂ ਵਖ ਵਖ ਦਰਤੇ ਜਾਏਗਾ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਤਨੇ ਸੁਗਰਾਮ ਭਜਣ ਮਾਨਸ ਜਨਮ ਅਕਾਰਤ ਖੋਤ ਲਾਜ ਨਾਲ ਲੋਕ ਹਸਨ ਕੀ ਇਹਨੂੰ ਲੱਜਾ ਵੀ ਨਹੀਂ ਆ ਰਹੀ ਪ੍ਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਾਇਰ ਨਾ ਪਾਈ ਰਹੇ ਮਤ ਕੋਈ ਜਾਣੋ ਕਿਸੇ ਕੇ ਕਿਚਹਾਤ ਹੈ ਬੁਲਕੇ ਵੀ ਨਾ ਸਮਝਣਾ ਕਿਸੇ ਦੇ ਹੱਥ ਵਿੱਚ ਕੁਝ ਹੈ ਕਿ ਕੋਈ ਕੁਝ ਕਰ ਸਕਦਾ ਹੈ ਹਾਂ ਮੰਨ ਲੈ ਮੰਨ ਲੈ ਇਸ ਤਰ੍ਹਾਂ ਜੈਸੇ ਦੋ ਦਿਨ ਡਾਕਟਰ ਕੈਦਨ ਤੇ ਉਹ ਰੋਗ ਹੈ ਮੰਦੇ ਚ ਬੈਠ ਗਈਗਾ ਤੇ ਜਾਦੂ ਟੋਹਣੇ ਵਾਲੇ ਪਹਿਲੇ ਤੇ ਇੰਜ ਕਹਿਣਗੇ ਗੱਲ ਮੰਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਕ ਮਨ ਦੇ ਵਿਚਾਰ ਬਿਠਾ ਦੇਣਾ ਤੇ ਹੁਣੇ ਸੇ ਖਿਆਲ ਨੋਕਾ ਜਣਾ ਇਹ ਉਹਨਾਂ ਦਾ ਧੰਦਾ ਸਤ ਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ ਮੈਂ ਫਿਰ ਅਰਜ਼ ਕਰਾਂ ਇਸ ਚੱਕਰੇ ਚ ਨਾ ਪਹਿਣਾ ਕਿ ਮਨ ਪ੍ਰਭਾਵਿਤ ਨਹੀਂ ਹੁੰਦਾ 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 ਗਲਤ ਪਰੰਦੇ ਪ੍ਰਚਾਰਕ ਵੀ ਮਨ ਪ੍ਰਭਾਵਿਤ ਹੁੰਦਾ ਸਿਆਣੇ ਤੋਂ ਸਿਆਣਾ ਮਨੋਕ ਵੀ ਪ੍ਰਭਾਵਿਤ ਹੋ ਸਕਦਾ ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਹੈ ਇਸ ਵਾਸਤੇ بڑے ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਜੋ ਹੈ ਪ੍ਰਚਲਤ ਹੋਈ ਸਾਰੀ ਦੁਨੀਆ ਵਿੱਚ ਅਖਬਾਰ ਵਿੱਚ ਟੀਵੀ ਦੇ ਵਿੱਚ ਰੇਡੀਓ 'ਚ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਵੀ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬ ਸੂਰਤ ਹੋ ਜਾਂਦਾ ਹੈ ਲੈਨ ਲਕਸ਼ਵਤਿਆ ਹੋ ਜਾਂਦਾ ਹੈ ਯਕੀਨ ਜਾਨੋ ਦੁਕਾਨ ਤੇ ਜਾ ਕੇ ਮਨੋਕ ਨੇ ਉਹ ਹੀ ਸਾਬਣ ਲੈ ਲਿਆ ਤੇ ਹੁਣ ਕੌਣ ਵੈਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ ਮਹਿਲ ਹੋ ਸਕਦਾ ਹੈ ਜਰਾ ਕੋਮਲ ਹੋਵੇਗਾ ਕਿ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨ ਗੈਸਰੀਆਂ ਦੇ ਵੀ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ ਤੋਂ ਲੋਕੀ ਪ੍ਰੇਰਤੋ ਕੈ ਲੈਣਗੇ ਪਹਿਲੇ ਮੈਂ ਸਾਬਣ ਦਾ ਨਾਮ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਡ ਵਿੱਚ ਹੜਾ ਕਰ ਦਿਆਂ ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਦੇ ਖਰਚੇ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਜ਼ ਕਰ ਦੋ ਸਾਡਾ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਸੀ ਮੈਂ ਕਹਿੰਦਾ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਲੈਂਦਾ ਸਾਬਣ ਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾਬਣ ਕਿਸੇ ਦੇ ਨੈਣ ਨਕ ਸਟੀਕ ਨਹੀਂ ਕਰਦਾ ਪਰ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਗਲਤ ਗਲਤੋ ਵੀ ਪ੍ਰਭਾਵਿਤ ਹੋ ਜਾਂਦਾ ਇਸ ਚੱਕਰੇ ਚ ਨਾ ਪੈਣਾ ਨਹੀਂ ਆਉਂਦਾ ਗਲਤ ਗਲਤੋ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅਧਿਆ ਤਾਂ ਮੈਨ ਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ ਚ ਪੜਦਾ ਹੈ ਮੈਗਜ਼ੀਨ ਦੇ ਚ ਪੜਦਾ ਹੈ ਟੀਵੀ ਚ ਦੇਖਦਾ ਹੈ ਰੇਡੀਓ ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਉਹੀ ਖਰੀਦੇ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਦੇ ਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵਿਗਿਆਨੀ ਜੀ ਇੱਕ ਵਸਤੂ ਦੇ ਬਣਾਉਣ ਦਿੱਤੇ ਅਮਰੀਕਾ ਦੇ ਜੋ ਹਰ ਚਾਹਦਾ ਹੈ ਚਾਰ ਗੁਣਾ ਵੱਧ ਉਸਤੇ ਐਡਵਰਟਾਈਜ਼ਮੈਂਟ ਤੇ ਖਰਚਾ ਤਾਂ ਉੱਚੀ ਸਰਗਰ ਪਹੁੰਚਦੀ ਛਾ ਉਹ ਵਸਤੂ ਘਰ ਘਰ ਪਹੁੰਚਦੀ بڑا ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਤੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਈਂ ਕਥਾ ਕਿਰਤਨ ਹੋਇਆ ਉਤਨਾ ਖੁਲਾਸਾ ਨਹੀਂ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨoverline ਸਾਨੂੰ ਇਹ ਮਿਲੇਗੀ ਪ੍ਰੇਰਣਾ मैज करा मनुख पदार्थ तो प्रभावित है क्योंकि पदार्थ का एडवरटाइजमेंट बहुत है प्रचार बड़ा है मनुख परमात्मा तो प्रभावित नहीं है क्योंकि प्रचार नहीं है और इस चक्कर ना कहना मनुख प्रचार तो प्रभावित नहीं आता होंगे हूँ मेरा एक मित्र जब साबण ले लगा मैं क्या मित्र कम से कम यह साबण के न है तेरे नह नक्शे नहीं ठीक होने लगे इस चक्कर नौ पे इस करके तू लैदा पै तेरी सामने जो है खरड़ी को रही हो जाएगी तो इस चक्कर च नाफ है इस चक्कर च नौफ है ਪਰ ਮਨੁੱਖ ਪ੍ਰਭਾਵਿਤ ਹੋ ਜਾਵੇ। ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ بڑے بڑے ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ ਚ ਹੀ ਪਈ ਰਹੇ ਜਾਨ। ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇ। ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਤਾਗੇ ਤਵੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ ਦੰਗ ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਤਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ। ਦਾ ਦੂਟਾਉਣਿਆਂ ਦੇ ਪ੍ਰਚਾਰ ਨਾਲ ਪਰੇ ਕੋਈ ਪੰਡਤ ਮਹਾਰਾਜ ਹੈ ਕੋਈ ਅਜਮੇਰੀ ਬਾਬਾ ਹੈ ਕੋਈ ਕੋਈ ਹੈ ਕੋਈ ਕੋਈ ਹੈ ਕੋਈ ਕੋਈ ਹੁਣ ਬਹੁਤਾ ਮੈਂ ਨਾਂ ਲਾਵਾਂ ਨਾਂ ਨਾ ਨਾਂ ਲਾਵਾਂ ਕਿਉਂਕਿ ਸਾਵਣ ਦੇ ਮਾਲ ਲਗੜੀ ਤਰ੍ਹਾਂ ਕਰਦੇ ਇਹ ਵੀ ਮੈਨੂੰ ਦਮਕੀ ਨਾ ਦੇ ਦੇ ਪਰ ਮੈਂ ਇਤਨਾ ਆਖ ਸਕਦਾ ਦਾਵੇ ਨਾਲ ਕਹਿ ਸਕਦਾ 100% ਗੱਲ ਹੈ। ਸਹੀ ਗੱਲ ਹੈ। ਕਿਉਂ? ਜਿਸ ਗੁਰੂ ਨੂੰ ਵਰਸੀ ਮੱਥਾ ਦੇਖ ਰਹੇ ਹਨ ਹਨ ਗਨਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਾਹਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਪਿਛਾ ਨਾ ਦੇ। ਇਹ ਮੇਰੇ ਵਿਰਾਸਤ ਗੁਰੂ ਭਰਾ ਕਰਕੇ ਕਹਿ ਰਹੇ ਨੇ। ਏ ਮੇਰੇ ਭਰਾ ਉਹ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥੇ ਚ ਹੈ ਇਹ ਤੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹੱਥ ਹੈ ਸਭ ਕਰੇ ਕਰਾਇਆ ਜਰਾ ਹਮਾਰਾ ਤਾਪ ਸਿਰਤ ਸਾਫ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਤੋ ਮੈਂ ਅਰਜ਼ ਕਰਾਂ ਬੋਲਾਂ ਦੀ ਸਿੱਧੀ ਤੇ ਹੈ ਬਾਰ-ਬਾਰ ਕਿਸੇ ਵਸਤੂ ਬਾਰੇ ਵੀ ਬੋਲੇ ਆ ਜਾਏ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ ਦੋ ਬੋਲ ਕੋੜੇ ਬੋਲ ਕੇ ਬੋਲੇ ਨੇ ਅਗਲਾ ਤੜਪ ਕੇ ਰਹਿ ਗਿਆ ਦੋ ਬੋਲ ਮਿੱਠੇ ਬੋਲੇ ਨੇ ਅਗਲਾ ਸ਼ਾਂਤ ਹੋ ਗਿਆ ਦੋ ਮਹਾਨ ਬੋਲ ਜੇ ਕਿਦਰੇ ਮਨ ਸੁਣ ਲਵੇ ਮਨ ਮਹਾਨ ਹੋ ਜਾਏਗਾ ਆਨੰਦਿਤ ਹੋ ਜਾਏਗਾ ਰਸ ਨਲ ਵਰ ਜਾਏਗਾ